ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਅੱਜ ਆਪਾਂ ਸਪਰੇਅ ਕਰਨ ਲੱਗੇ ਹਾਂ ਜੀ, ਆਪਾਂ ਕਣਕ ਬੀਜੀ ਸੀ ਅੱਠ ਸੌ ਛੱਬੀ ਤੇ ਉਹਦੇ ਤੇ ਸਪਰੇਅ ਕਰਦੇ ਹਾਂ ਆਪਾਂ ਇਹਦੇ ਨਾਲ, ਅੱਠ ਸੌ ਛੱਬੀ ਨਾਲ, ਜਿਹਨੂੰ ਪੰਜਾਬੀ 'ਚ ਆਪਣੇ ਕੀੜਾ ਵੀ ਕਹਿ ਦਿੰਦੇ ਨੇ ਵੈਸੇ। ਇਹਦੇ ਨਾਲ ਸਪਰੇਅ ਕਰਦੇ ਹਾਂ ਵਧੀਆ ਤਰੀਕੇ ਨਾਲ, ਜਿਹੜੀ ਆਪਣੀ ਗੁੱਲੀ ਡੰਡਾ ਦੀ ਸਪਰੇਅ ਹੁੰਦੀ ਆ ਉਹ ਕਰਦੇ ਹਾਂ ਅੱਜ। ਉਹ ਸਪਰੇਅ ਆ ਜਿਹੜੀ ਵੀ ਇਹ ਗੁੱਲੀ ਡੰਡਾ ਨਹੀਂ ਉੱਠਣਾ, ਤਕਰੀਬਨ ਇਹਨੂੰ ਆਪਣਾ ਵੀ ਲੈਮੀਨੇਸ਼ਨ ਵਾਂਗੂ ਹੋ ਜਾਂਦਾ, ਜਿਵੇਂ ਲੈਮੀਨੇਸ਼ਨ ਕਰਦੇ ਹਾਂ ਵੀ ਲੈਮੀਨੇਸ਼ਨ ਹੋ ਜਾਂਦਾ ਇਹਦੇ ਨਾਲ। ਤੇ ਦੁਬਾਰਾ ਕਹਿੰਦੇ ਵੀ ਇਹਨੂੰ ਬਾਈਵੇਂ ਦਿਨ ਪਾਣੀ ਲਾਉਣਾ, ਵੀ ਬਾਈਵੇਂ ਦਿਨ ਪਾਣੀ ਲਾ ਕੇ ਬਸ ਹੌਲੀ ਹੌਲੀ ਕਰਾਂ ਗੁੱਲੀ ਡੰਡਾ ਉੱਠੂਗਾ, ਫਿਰ ਦੁਬਾਰਾ ਉੱਠ ਗੁੱਲੀ ਡੰਡਾ ਹੁੰਦਾ ਤੇ ਮਰੀ ਜਾਂਦਾ ਨਾਲ ਹੁੰਦਾ। ਆ ਚਾਚਾ ਸਪਰੇਅ ਕਰਨ ਲੱਗਿਆ ਕਰਨੀ ਆਈ ਪੀ ਐਲ ਦੀ ਆ ਇਹ, ਇੰਡੀ ਹੈ ਆਈ ਪੀ ਐਲ। ਇੱਕ ਆਹ ਸੀ ਨਾਲ ਆਹ ਪਾਈ ਆ ਨਾਲ ਗ੍ਰੀਨ ਆ ਵਲਕੀਰਾ, ਵਲਕੀਰਾ ਦੀਆਂ ਨਾਲ ਪਾਈਆਂ ਨੇ ਪਚਾਸੀ ਪਰਸੈਂਟ ਤੇ ਨਾਲ ਇਹਦੇ ਵਿੱਚ ਕੂਪਨ ਵੀ ਦਿੰਦੇ ਨੇ। ਇਹ ਤਕਰੀਬਨ ਕਹਿੰਦੇ ਪਝੱਤਰ ਰੁਪਈਏ ਦਾ ਕੂਪਨ ਹੈਗਾ। ਤੇ ਪਾਣੀ ਭਰ ਰਹੇ ਨੇ ਅਸੀਂ, ਬਹੁਤ ਵਧੀਆ ਚੀਜ਼ ਆ ਇਹ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਸਪਰੇਅ ਕਰ ਲਓ। ਲਓ ਜੀ, ਪਹੁੰਚ ਗਏ ਖੇਤਾਂ ਦੇ ਵਿੱਚ। ਸਟਾਰਟਿੰਗ ਆ ਜੀ, ਖੁੱਲ੍ਹ ਗਿਆ ਬੂਮ, ਕੋਪੇ ਨਾ ਵਜੇ ਵੈਸੇ ਹਵਾ ਤਾਂ ਖੁੱਲ੍ਹੀ ਆ, ਇਹ ਹਿਸਾਬ ਦੇ ਨਾਲ ਚੱਲਦਾ ਪਿਆ। ਸਟਾਰਟਿੰਗ ਆ ਜੀ ਇਹਦੀ, ਦੇਖੋ ਸਪਰੇਅ ਕਰਦਾ ਕਿਵੇਂ। ਮੇਰੇ ਹਿਸਾਬ ਨਾਲ ਤਾਂ ਚੀਜ਼ ਵਧੀਆ ਇਹ ਵੈਸੇ, ਬਾਕੀ ਆਪੋ ਆਪਣੀ ਸਮਝ ਆ, ਕਮੈਂਟਾਂ ਦੇ ਵਿੱਚ ਦੱਸ ਦਿਓ ਕਿਵੇਂ ਆ, ਵੀ ਕਾਮਯਾਬ ਆ ਕਿ ਨਹੀਂ ਆ ਇਹ। ਵਿੱਚ ਹੀ ਕਹਿੰਦੇ ਨੇ ਵੀ ਕਾਮਯਾਬ ਆ, ਵੀ ਲੈਮੀਨੇਸ਼ਨ ਕਰ ਦਿੰਦਾ ਇਹ, ਵੀ ਗੁੱਲੀ ਡੰਡਾ ਬਿਲਕੁਲ ਖਤਮ ਕਰ ਦਿੰਦਾ, ਵੀ ਇਹ ਹੁੰਦਾ ਹੀ ਨਹੀਂ ਹੈਗਾ ਦੁਬਾਰਾ ਜਿੱਥੇ ਪੈ ਗਿਆ ਇਹ ਵੀ, ਪਰ ਦੁਬਾਰਾ ਵਿੱਚ ਨਹੀਂ ਇਹਦੇ ਵੜਨਾ ਹੈਗਾ। ਫਿਰ ਕਿਰਾਂ ਵੱਟਾਂ ਪੈ ਗਈਆਂ, ਮੈਨੂੰ ਸਾਨੂੰ ਤਾਂ ਇੱਦਾਂ ਸੀ ਵੀ ਵੱਟਾਂ ਤੋਂ ਪਹਿਲਾਂ ਕਰਵਾਈਏ ਵੀ ਵੱਟਾਂ ਢਾਹੂਗਾ ਇਹ, ਪਰ ਜਦੋਂ ਵੱਟਾਂ ਪੈ ਗਈਆਂ ਕਹਿੰਦੇ ਫਿਰ ਇਹਦੇ ਵਿੱਚ ਨਹੀਂ ਵੜਨਾ, ਬਟ ਪਹਿਲਾਂ ਹੀ ਵੱਟਾਂ ਪਾ ਦਿੰਦਾ, ਫਿਰ ਲੈਮੀਨੇਸ਼ਨ ਕਰ ਦਿੰਦਾ, ਫਿਰ ਲੋੜ ਨਹੀਂ ਪੈਂਦੀ ਇਹਦੇ ਵਿੱਚ। ਜਿਵੇਂ ਜਿਵੇਂ ਪਾਣੀ ਲਾਵਾਂਗੇ ਆਪਾਂ, ਜਾਂ ਪਾਣੀ ਲੱਗ ਗਿਆ ਕਹਿੰਦੇ ਜ਼ਿਆਦਾ ਸੁੱਕੀ ਜਾਊਗਾ, ਗੁੱਲੀ ਡੰਡਾ ਖਤਮ ਹੋ ਜਾਊਗਾ ਬਿਲਕੁਲ।
ਉਹਨਾਂ ਦੇ ਵੱਟਾਂ ਦਾ ਹੈਗਾ ਆ, ਹੁਣ ਇਹਦਾ ਹਿੱਕ ਹਿੱਕ ਆਪਾਂ ਧਰਨਾ ਪਊਗਾ। ਤੇ ਬਾਕੀ ਉਹਦਾ ਨਜ਼ਾਰਾ, ਕੰਮ ਵੀ ਛੇਤੀ ਨਿਬੜ ਜਾਂਦਾ ਤੇ ਸਪਰੇਅ ਵੀ ਹੋ ਜਾਂਦੀ ਹੈ ਵਧੀਆ ਤਰੀਕੇ ਨਾਲ, ਜਗ੍ਹਾ ਰਹਿੰਦੀ ਨਹੀਂ ਕਿਤੇ ਬਿਲਕੁਲ। ਬਾਕੀ ਕਰਨ ਵਾਲੇ ਦੇ ਹੱਥ 'ਚ ਹੁੰਦੀ ਆ ਕਿ ਕਿੱਦਾਂ ਕਰਨੀ ਆ, ਕਿਵੇਂ ਕਰਨੀ ਆ, ਤਰੀਕਾ ਸਹੀ ਹੋਵੇ। ਚਾਚਾ ਹੀ ਆ ਸਾਡਾ ਜਿਹੜਾ ਸਪਰੇਅ ਕਰਦਾ, ਉੱਦਾਂ ਵੀ ਵਧੀਆ ਹੀ ਕਰਦਾ ਇਹ, ਪਿੰਡ ਦੇ ਵਿੱਚ ਵੀ ਕਿਰਾਇਆ ਲਾਉਂਦੇ ਨੇ। ਇਹ ਉੱਥੇ ਹੀ ਆਪਾਂ ਮੋਟਰ ਤੇ ਬਾਹਰ। ਇਹ ਕਣਕ ਆਪਾਂ ਪਰਸੋਂ ਬੀਜੀ ਸੀ, ਕੱਲ੍ਹ ਕੱਲ੍ਹ ਸਪਰੇਅ ਕਰੀ ਆ, ਆ ਸੌਰੀ ਕੱਲ੍ਹ ਪਰਸੋਂ ਕਣਕ ਬੀਜੀ ਸੀ, ਕੱਲ੍ਹ ਵੱਟਾਂ ਪਾਈਆਂ ਨੇ ਤੇ ਅੱਜ ਸਪਰੇਅ ਕਰ ਰਹੇ। ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਬਿਲਕੁਲ ਠੰਡੇ ਸੁਭਾਅ ਦਾ। ਤਕਰੀਬਨ ਸਾਡੇ ਪਿੰਡ ਦਾ ਸਾਰਿਆਂ ਨੇ ਐਵੇਂ ਇਹੀ ਟਰੈਕਟਰ ਤੋਂ ਕਰਵਾਈ ਆ। ਇੱਕ ਹੋਰ ਵੀ ਫਿਰਦਾ ਕੰਪਨੀ ਵਾਲਾ, ਆਪੋ ਆਪਣਾ ਹਿਸਾਬ ਨਾਲ ਕਰਾਈ ਜਾਂਦੇ ਨੇ। ਆਹ ਨਜ਼ਾਰਾ। ਤੇ ਇਹ ਕਹਿੰਦਾ ਵੀ ਸਾਢੇ ਤਿੰਨ ਕਿੱਲਿਆਂ ਨੂੰ ਵੀ ਵੀਹ ਕੁ ਮਿੰਟ, ਵੀਹ ਪੱਚੀ ਕੁ ਮਿੰਟ ਲੱਗਦੇ ਨੇ, ਵੀਹ ਪੱਚੀ ਮਿੰਟ 'ਚ ਵਧੀਆ ਹੋ ਜਾਂਦੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਸਾਨੂੰ ਵੀ ਸਹੀ ਹੈ ਇਹ ਤਰੀਕਾ ਜਾਂ ਗਲਤ ਆ, ਕੀ ਸਿਸਟਮ ਹੈ ਇਹਦਾ। ਧੰਨਵਾਦ, ਮਿਹਰਬਾਨੀ, ਵਲੌਗ ਦੇਖਣ ਲਈ ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।